ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਨ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ, ਤਾਰੋ ਤਾਰਨਹਾਰੇ। ਸੋ ਕਉ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਇਹ ਸਾਗਰ ਸੋਈ ਤਰੈ, ਜੋ ਹਰ ਗੁਣ ਗਾਏ। ਸਾਧ ਸੰਗਤ ਕੈ ਸੰਗ ਵਸੈ, ਵਡ ਭਾਗੀ ਪਾਏ। ਇਹ ਸਾਗਰ ਸੋਈ ਤਰੈ, ਜੋ ਹਰ ਗੁਣ ਗਾਏ। ਸਾਧ ਸੰਗਤ ਕੈ ਸੰਗ ਵਸੈ, ਵਡ ਭਾਗੀ ਪਾਏ।
ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਖੀ, ਪ੍ਰਗਟ ਭਈ ਸਭ ਲੋ ਮੈਂ ਸੇਵਕ ਕੀ ਰਾਖੀ। ਰਹਾਉ। ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਈ, ਅੰਮ੍ਰਿਤ ਨਾਮ ਜਲ ਸੰਚਿਆ ਗੁਰ ਭਏ ਸਹਾਈ। ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਨ ਪਾਇਆ, ਕਾਟੀ ਸਿਲਖ ਭਰਮ ਮੋਹ ਕੀ ਆਪਣੇ ਪ੍ਰਭ ਭਾਇਆ। ਮਤ ਕੋਈ ਜਾਣੋ ਅਵਰ ਕਛ ਸਭ ਪ੍ਰਭ ਕੈ ਹਾਥ, ਸਰਬ ਸੂਖ ਨਾਨਕ ਪਾਏ ਸੰਗ ਸੰਤਨ ਸਾਥ। ਮਤ ਕੋਈ ਜਾਣੋ ਅਵਰ ਕਛ ਸਭ ਪ੍ਰਭ ਕੈ ਹਾਥ, ਸਰਬ ਸੂਖ ਨਾਨਕ ਪਾਏ ਸੰਗ ਸੰਤਨ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਆਪਾਂ ਇਸ ਹੁਕਮਨਾਮੇ ਦੇ ਅੱਖਰੀ ਅਰਥ ਕਰਦੇ ਹਾਂ। ਸੋ ਇਸ ਹੁਕਮਨਾਮੇ ਵਿੱਚ ਸਾਗਰ ਆਇਆ ਹੈ। ਸਾਗਰ ਕੀ ਹੈ? ਸਮੁੰਦਰ ਹੈ। ਸਾਗਰ ਦਾ ਮਤਲਬ ਹੈ ਸਮੁੰਦਰ। ਸੋਈ, ਅੱਗੇ ਲਫ਼ਜ਼ ਸੋਈ ਹੈ, ਸੋਈ ਦਾ ਮਤਲਬ ਉਹੀ, ਸੋਈ ਜਾਣੇ ਸੋਈ, ਉਹੀ ਮਨੁੱਖ। ਕੈ ਸੰਗ ਹੈ ਦੇ ਨਾਲ, ਵਸੇ ਦਾ ਮਤਲਬ ਵਸਦਾ ਹੈ, ਵਸੇ ਵਸਦਾ ਹੈ। ਵਡਭਾਗੀ ਵੱਡੇ ਭਾਗਾਂ ਵਾਲਾ, ਵਡਭਾਗੀ ਵੱਡੇ ਭਾਗਾਂ ਵਾਲਾ। ਸੁਣ ਕੇ, ਸੁਣ ਜਿਹੜਾ ਲਫ਼ਜ਼ ਹੈ ਸੁਣ, ਸੱਸੇ ਨੂੰ ਔਂਕੜ ਤੇ ਨਾਣਾ ਤੇ ਨਾਣੇ ਨੂੰ ਸਿਹਾਰੀ ਹੈ ਨਾ, ਸੁਣ ਇਹਦਾ ਮਤਲਬ ਹੈ ਸੁਣ ਕੇ। ਇਹ ਕਿਰਿਆ ਹੈ, ਇਹ ਪੂਰਬ ਪੂਰਨ ਕਰਦੰਤ ਹੈ। ਜਿਹੜੀ ਕੋਈ ਕਿਰਿਆ ਪਹਿਲਾਂ ਹੋਣੀ ਹੁੰਦੀ ਉਹ ਉਸ ਤੋਂ ਪਹਿਲਾਂ ਕਿਰਿਆ ਜਿਹੜੀ ਹੋਵੇ ਉਹ ਉਹਨੂੰ ਕਹਿੰਦੇ ਆ। ਇਹ ਹੁਣ ਸੁਣ, ਸੁਣ ਜਿਹੜਾ ਹੈ ਉਹੀ ਹੈ ਸੁਣ ਕੇ। ਜੀਵੇ ਹੁੰਦਾ ਆਤਮਿਕ ਜੀਵਨ ਹਾਸਲ ਕਰਦਾ ਹੈ, ਜੀਵੇ ਜਿਉਂਦਾ ਹੈ। ਹੁਣ ਜਿਉਣ ਤੋਂ ਭਾਵ ਦੂਜਾ ਜਿਉਣਾ ਨਹੀਂ ਹੈ, ਇੱਥੇ ਹੈ ਆਤਮਿਕ ਜੀਵਨ ਪ੍ਰਾਪਤ ਕਰਨਾ। ਬਾਣੀ ਨੂੰ ਸੁਣ ਕੇ, ਬਾਣੀ ਨੂੰ ਆਧਾਰ ਬਣਾ ਕੇ, ਬਾਣੀ ਤੇ ਅਮਲ ਕਰਕੇ ਤੇ ਜਿਹੜਾ ਮਨੁੱਖ ਜੀਵਨ ਪ੍ਰਾਪਤ ਕਰਦਾ ਆਤਮਿਕ ਜੀਵਨ ਵਾਲਾ ਹੁੰਦਾ ਉਹ ਆਤਮਿਕ ਜੀਵਨ। ਤੁਮ ਜਨ ਤੇਰੇ ਜਨ ਨੇ, ਤੁਮ ਜਨ, ਜਨ ਬਹੁਤੇ ਨੇ, ਤੇਰੇ ਜਨਾਂ ਨੇ। ਅੱਗੇ ਲੋ ਮਹਿ, ਲੋ ਹੁੰਦੀ ਹੈ ਲੋਕ ਮਹਿ, ਸੰਸਾਰ ਦੇ ਵਿੱਚ, ਮਹਿ ਹੁੰਦਾ ਵਿੱਚ, ਮਹਿ ਕੀ ਹੈ? ਪ੍ਰੋਪੋਜੀਸ਼ਨ ਹੈ ਜਗਤ ਵਿੱਚ, ਜਗਤ ਵਿੱਚ, ਜਗਤ ਜਿਹੜਾ ਹੈ ਸਿਹਾਰੀ ਹੈ ਤੱਤੇ ਨੂੰ, ਤਾਂ ਜਗਤ ਦੇ ਵਿੱਚ ਆ ਜਾਂਦਾ। ਇਹ ਅਧਿਕਰਨ ਕਾਰਕ ਦੀ ਨਿਸ਼ਾਨੀ ਹੈ, ਇਹਦਾ ਮਤਲਬ ਬਣ ਜਾਂਦਾ ਜਗਤ ਵਿੱਚ। ਜੇ ਸਿਹਾਰੀ ਨਾ ਹੋਵੇ ਤਾਂ ਫਿਰ ਗੱਲ ਨਹੀਂ ਬਣਦੀ, ਅਰਥ ਨਹੀਂ ਹੁੰਦੇ, ਤੇ ਸਿਹਾਰੀ ਲੱਗ ਗਈ ਤਾਂ ਇਹ ਹੁੰਦਾ ਜਗਤ ਵਿੱਚ। ਰਾਖੀ ਹੁੰਦੀ ਹੈ ਬਚਾਈ, ਇੱਜ਼ਤ, ਇੱਜ਼ਤ ਜਿਹੜੀ ਆ ਉਹ ਬਚਾਈ, ਬਚਾਉਣੀ, ਰਾਖੀ ਦਾ ਭਾਵ ਹੈ ਇੱਜ਼ਤ ਬਚਾਈ ਹੈ। ਤੇ ਹੈ, ਤੇ ਦਾ ਮਤਲਬ ਆਉਂਦਾ ਤੋਂ। ਅੱਜ ਕੱਲ੍ਹ ਜਿਹੜੀ ਪੰਜਾਬੀ ਚੱਲਦੀ ਹੈ ਉਹਦੇ 'ਚ ਤੋਂ ਹੈ, ਔਰ ਜਦੋਂ ਇਹ ਗੁਰੂ ਗ੍ਰੰਥ ਸਾਹਿਬ ਜੀ ਲਿਖੇ ਗਏ ਹਨ ਤਾਂ ਉਸ ਵੇਲੇ ਇਹ ਤੇ ਹੁੰਦਾ ਸੀ, ਤੇ ਤੋਂ ਤੋਂ ਹੋ ਗਿਆ, ਅੱਜ ਤੋਂ ਬਣ ਗਿਆ। ਤੇ ਤੋਂ ਤੋਂ ਅਰਥ ਕਰਨ ਲੱਗਿਆ ਆਪਾਂ ਨੂੰ ਤੋਂ ਵਰਤਣਾ ਪਿਆ। ਅਗਨ ਹੁੰਦਾ ਅੱਗ। ਪ੍ਰਭ, ਪ੍ਰਭੂ ਨੇ, ਹੁਣ ਪ੍ਰਭ ਜਿਹੜਾ ਹੈ ਭੱਬਾ ਪ੍ਰਭ ਲਿਖਿਆ, ਉਹ ਪ੍ਰਭੂ ਨੂੰ ਭੱਬੇ ਨੂੰ ਸਿਹਾਰੀ ਹੈ, ਇਹਦਾ ਮਤਲਬ ਹੈ ਪ੍ਰਭ ਨੇ, ਪ੍ਰਭ ਨੇ। ਤੇ ਜੇ ਸਿਹਾਰੀ ਨਾ ਹੁੰਦੀ ਤਾਂ ਫਿਰ ਇਕੱਲਾ ਪ੍ਰਭ ਹੋਵੇ ਤਾਂ ਫਿਰ ਕੀ ਹੁੰਦਾ, ਇਹ ਸੰਬੋਧਨ ਬਣ ਜਾਂਦਾ, ਹੇ ਪ੍ਰਭੂ, ਹੇ ਪ੍ਰਭੂ ਬਣ ਜਾਂਦਾ। ਅੱਗੇ ਹੈ ਸਭ ਮਤਲਬ ਸਾਰੀ। ਹਾਥ, ਹਾਥ ਹਾਹੇ ਨੂੰ ਕੰਨਾ ਥੱਥੇ ਨੂੰ ਸਿਹਾਰੀ ਹੈ, ਹਾਹੇ ਨੂੰ ਕੰਨਾ ਥੱਥਾ ਹਾਥ ਬਣ ਜਾਂਦਾ, ਪਰ ਸਿਹਾਰੀ ਲਾਈ ਹੈ, ਸਿਹਾਰੀ ਦਾ ਮਤਲਬ ਹਾਥ ਵਿੱਚ, ਇਹਦਾ ਮਤਲਬ ਵਿੱਚ ਹੈ, ਵਿੱਚ ਜਿਹੜਾ ਹੈ ਅਧਿਕਰਨ ਕਾਰਕ ਦੀ ਇਹ ਨਿਸ਼ਾਨੀ ਹੈ ਸਿਹਾਰੀ ਜਿਹੜੀ ਹੈ ਹਾਥ ਵਿੱਚ। ਸਾਥ ਹੁੰਦਾ ਸਾਥ ਵਿੱਚ, ਜਿਵੇਂ ਹਾਥ ਵਿੱਚ ਹੈ ਉਵੇਂ ਹੀ ਸਾਥ ਵਿੱਚ ਹੈ, ਤੇ ਸੰਗ ਹੁੰਦਾ ਨਾਲ। ਸਾਧ ਸੰਗਤ ਇਹ ਜਿਹੜੇ ਲਫ਼ਜ਼ ਸੀ ਇਹਨਾਂ ਦੇ ਆਪਾਂ ਅਰਥ ਜਿਹੜੇ ਆ ਉਹ ਵਿਚਾਰੇ ਆ। ਹੁਣ ਸਾਰੇ ਆਪਾਂ ਇਸ ਹੁਕਮਨਾਮੇ ਦੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹਦੇ ਅੱਖਰੀ ਅਰਥ ਵਿਚਾਰਦੇ ਹਾਂ। ਸਾਧ ਸੰਗਤ ਅਰਥ ਸ਼ੁਰੂ ਕਰੀਏ। ਅਰਥ, ਹੇ ਪ੍ਰਭੂ ਤੇਰੇ ਸੇਵਕ ਤੇਰੀ ਸਿਫਤ ਸਲਾਹ ਦੀ ਜਿਹੜੀ ਬਾਣੀ ਉਚਾਰਦੇ ਆ, ਤੇਰਾ ਦਾਸ ਉਸ ਬਾਣੀ ਨੂੰ ਹਰ ਵੇਲੇ ਸੁਣ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ। ਤੇਰੇ ਜਿਹੜੇ ਸੇਵਕ ਨੇ ਹੇ ਪ੍ਰਭੂ, ਜਿਹੜੇ ਤੇਰੇ ਸਿਫਤ ਸੇਵਕ ਨੇ ਨਾ, ਤੇਰੀ ਸਿਫਤ ਸਲਾਹ ਦੀ ਜਿਹੜੀ ਬਾਣੀ ਉਚਾਰਦੇ ਆ ਨਾ, ਉਹ ਸੁਣ ਸੁਣ ਕੇ, ਉਸ ਬਾਣੀ ਨੂੰ ਸੁਣ ਸੁਣ ਕੇ ਕੀ ਕਰਦੇ, ਆਤਮਿਕ ਜੀਵਨ ਪ੍ਰਾਪਤ ਕਰਦਾ, ਉਹਨੂੰ ਆਤਮਿਕ ਜੀਵਨ ਪ੍ਰਾਪਤ ਹੁੰਦਾ।
ਇਸ ਤਰ੍ਹਾਂ ਵਿਕਾਰਾਂ ਤੋਂ ਬਚ ਕੇ ਬਚਾ ਕੇ ਤੂੰ ਵਿਚਾਰਾਂ ਤੋਂ ਬਚਾ ਦਿੰਦਾ ਤੇ ਸੇਵਕ ਦੀ ਇੱਜ਼ਤ ਰੱਖਦਾ, ਔਰ ਜਿਹੜੀ ਇਹ ਤੂੰ ਇੱਜ਼ਤ ਰੱਖਦਾ ਸਾਰੇ ਸੰਸਾਰ ਦੇ ਵਿੱਚ ਪਤਾ ਚੱਲ ਜਾਂਦਾ, ਉਘੜ ਪੈਂਦੀ ਹੈ। ਇਹ ਸੀ ਰਹਾਉ ਪੰਕਤੀ ਦੇ ਅਰਥ। ਅੱਗੇ ਹੇ ਭਾਈ, ਇਹ ਜਗਤ ਮਾਨੋ ਇੱਕ ਸਮੁੰਦਰ ਹੈ, ਇਹ ਸਾਗਰ ਸੋਈ ਤਰੇ ਜੋ ਹਰ ਗੁਣ ਗਾਏ। ਹੇ ਭਾਈ, ਇਹ ਜਗਤ ਜਿਹੜਾ ਹੈ ਇਹ ਮਾਨੋ ਇੱਕ ਸਮੁੰਦਰ ਹੈ, ਮਾਨੋ ਇੱਕ ਸਮੁੰਦਰ ਹੈ। ਜਿਹੜਾ ਸਮੁੰਦਰ ਹੁੰਦਾ ਉਹਦੇ ਵਿੱਚ ਕੀ ਹੁੰਦਾ ਸਾਧ ਸੰਗਤ? ਪਾਣੀ ਹੁੰਦਾ, ਭਰਿਆ ਹੁੰਦਾ, ਇਹ ਆਪਾਂ ਨੂੰ ਪਤਾ। ਪਰ ਜਿਹੜਾ ਆਹ ਸੰਸਾਰ ਸਮੁੰਦਰ ਹੈ ਇਹਦੇ ਵਿੱਚ ਵੀ ਪਾਣੀ ਹੈਗਾ। ਉਹ ਕਿਹੜਾ ਪਾਣੀ ਹੈ? ਉਹ ਵਿਕਾਰਾਂ ਦਾ, ਵਿਕਾਰਾਂ ਦਾ ਪਾਣੀ ਜਿਹੜਾ ਹੈ ਉਹ ਠਾਠਾਂ ਮਾਰਦਾ। ਵਿਕਾਰਾਂ ਦਾ ਪਾਣੀ ਕੀ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਬੜਾ ਹੀ ਠਾਠਾਂ ਮਾਰਦਾ। ਇਸ ਸਮੁੰਦਰ ਦੇ ਵਿੱਚੋਂ ਉਹੀ ਮਨੁੱਖ ਪਾਰ ਲੰਘਦਾ ਜਿਹੜਾ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਹਿੰਦਾ। ਹੁਣ ਆਹ ਜਿਹੜਾ ਸਮੁੰਦਰ ਆ, ਇਹਨੂੰ ਇਹਨੂੰ ਪਾਰ ਕਰਨ ਦਾ ਤਰੀਕਾ ਕੀ ਹੈ? ਉਹ ਹੈ ਉਹਦੇ ਗੀਤ ਗਾਉਣੇ, ਭਾਵ ਉਹਦੀ ਸਿਫਤ ਸਲਾਹ ਕਰਨੀ ਉਸ ਮਾਲਕ ਦੀ। ਜਿਹੜਾ ਕਰਦਾ ਉਹ ਇਸ ਸੰਸਾਰ ਨੂੰ ਜਿਹੜਾ ਹੈ, ਇਸ ਸੰਸਾਰ ਸਮੁੰਦਰ ਨੂੰ ਪਾਰ ਕਰ ਲੈਂਦਾ। ਜਿਹੜਾ ਸਾਧ ਸੰਗਤ ਦੇ ਨਾਲ ਮੇਲ ਜੋਲ ਰੱਖਦਾ ਉਹ ਵੀ ਜਿਹੜਾ ਹੈ ਉਹ ਇਹ ਤੋਂ ਪਾਰ ਹੋ ਜਾਂਦਾ। ਅੱਗੇ ਹੈ ਅਗਨ ਸਾਗਰ ਤੇ ਕਾਢਿਆ, ਅਗਨ ਸਾਗਰ ਤੇ ਕਾਢਿਆ, ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਈ। ਅਗਨ ਸਾਗਰ, ਹੇ ਭਾਈ, ਜਿਸ ਸੇਵਕ ਨੇ ਸਿਫਤ ਸਲਾਹ ਦੀ ਬਾਣੀ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰ ਲਿਆ, ਬਾਣੀ ਨੂੰ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰ ਲਿਆ, ਪ੍ਰਮਾਤਮਾ ਨੇ ਆਪ ਉਸ ਨੂੰ ਵਿਕਾਰਾਂ ਦੀ ਅੱਗ ਦੇ ਇਸ ਸਮੁੰਦਰ ਦੇ ਵਿੱਚੋਂ ਪਾਰ ਕਰ ਦਿੱਤਾ, ਕੱਢ ਦਿੱਤਾ, ਸਾਗਰ ਚੋਂ ਕੱਢ ਲਿਆ। ਤੇ ਜਿਹੜੀ ਉਹਦੇ ਅੰਦਰ ਜਲਣ ਸੀ, ਜਲਨ ਕਿਹੜੀ ਸੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਵਿਕਾਰਾਂ ਦੀ ਜਲਨ ਸੀ, ਉਹ ਕੀ ਹੈ? ਸਾੜ ਦਿੱਤੀ, ਖਤਮ ਕਰ ਦਿੱਤੀ, ਬੁਝਾ ਦਿੱਤੀ। ਜਲਨ ਜਿਹੜੀ ਹੈ ਉਹ ਬੁਝਾ ਦਿੱਤੀ। ਸਤਿਗੁਰੂ ਜੀ ਨੇ ਉਸ ਸੇਵਕ ਦੀ ਸਹਾਇਤਾ ਕੀਤੀ ਹੈ, ਉਹਦੇ ਹਿਰਦੇ 'ਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਛਿੜਕਿਆ। ਅੰਮ੍ਰਿਤ ਨਾਮ ਜਲ ਸਿੰਚਿਆ। ਅੰਮ੍ਰਿਤ ਨਾਮ, ਨਾਮ ਰੂਪੀ ਅੰਮ੍ਰਿਤ ਜਲ ਜਿਹੜਾ ਹੈ ਉਹ ਸਤਿਗੁਰੂ ਉਸ ਸਤਿਗੁਰੂ ਜੀ ਨੇ ਉਹਦੇ ਅੰਦਰ ਛਿੜਕਿਆ, ਛਿੜਕਿਆ। ਗੁਰ ਭਏ ਸਹਾਈ।
ਔਰ ਸਤਿਗੁਰੂ ਜੀ ਨੇ ਉਹ ਸੇਵਕ ਦੀ ਸਹਾਇਤਾ ਕੀਤੀ, ਉਹਦੇ ਹਿਰਦੇ 'ਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਛਿੜਕਿਆ। ਉਹਦੇ ਅੰਦਰ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਛਿੜਕਿਆ। ਜਨਮ ਮਰਨ ਦੁੱਖ ਕਾਟਿਆ, ਸੁਖ ਕਾ ਥਾਨ ਪਾਇਆ। ਹੇ ਭਾਈ, ਜਿਸ ਸੇਵਕ ਨੇ ਸਿਫਤ ਸਲਾਹ ਦੀ ਬਾਣੀ ਸੁਣ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰ ਲਿਆ, ਜਨਮ ਮਰਨ ਦੁੱਖ ਕਾਟਿਆ, ਸੁਖ ਕਾ ਥਾਨ ਪਾਇਆ, ਜਿਸ ਮਨੁੱਖ ਨੇ ਉਸ ਮਾਲਕ ਦੀ ਬਾਣੀ ਸੁਣ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰ ਲਿਆ, ਤੇ ਆਤਮਿਕ ਜੀਵਨ ਜਦੋਂ ਉਹਨੇ ਪ੍ਰਾਪਤ ਕਰ ਲਿਆ ਤੇ ਕੀ ਹੋਇਆ? ਉਹਦਾ ਜਨਮ ਮਰਨ ਦਾ ਜਿਹੜਾ ਦੁੱਖ ਹੈ ਉਹ ਕੱਟਿਆ ਗਿਆ। ਕਿਉਂਕਿ ਸਭ ਤੋਂ ਵੱਡਾ ਇਹ ਰੋਗ ਹੈ ਜਨਮ ਮਰਨ, ਜੰਮ ਜਾਣਾ ਮਰ ਜਾਣਾ, ਜੰਮ ਜਾਣਾ ਮਰ ਜਾਣਾ, ਇਹੀ ਖੇਡ ਬਣੀ ਰਹਿੰਦੀ ਹੈ। ਇਹ ਸਭ ਤੋਂ ਵੱਡਾ ਦੁੱਖ ਆ, ਉਸ ਤੋਂ ਉਹ ਜਿਹੜਾ ਹੈ ਗੇੜ ਤੋਂ ਨਿਕਲ ਜਾਂਦਾ ਹੈ। ਉਸਨੇ ਆਤਮ ਜੀਵਨ ਟਿਕਾਣਾ ਲੱਭ ਲਿਆ, ਫਿਰ ਉਹ ਸੁੱਖ ਕਾ ਥਾਨ ਪਾਇਆ, ਉਹ ਥਾਂ ਫਿਰ ਪ੍ਰਾਪਤ ਹੋ ਜਾਂਦਾ, ਉਸਨੂੰ ਠੌਰ ਮਿਲ ਜਾਂਦੀ ਹੈ ਜਿੱਥੇ ਕੋਈ ਕਿਸੇ ਕਿਸਮ ਦਾ ਦੁੱਖ ਤਕਲੀਫ ਜਿਹੜੀ ਆ ਉਹ ਨਹੀਂ ਹੁੰਦੀ, ਤੇ ਜਿੱਥੇ ਸੁੱਖ ਹੀ ਸੁੱਖ ਹੁੰਦੇ ਹਨ। ਉਸਨੇ ਆਪਣੇ ਅੰਦਰੋਂ ਭਟਕਣਾ ਤੇ ਮੋਹ ਦੀ ਫਾਹੀ ਕੱਟ ਦਿੱਤੀ। ਕਾਟੀ ਸਿਲਕ ਭਰਮ ਮੋਹ ਕੀ, ਫਿਰ ਉਹ ਉਸ ਮਨੁੱਖ ਨੇ ਅੰਦਰੋਂ ਆਪਣੇ ਸਿਲਕ ਦੀ, ਸਿਲਕ ਮੋਹ ਦੀ ਫਾਹੀ, ਇਹਨੂੰ ਸਿਲਕ ਜਿਹੜੀ ਹੈ ਕੀ ਹੁੰਦੀ ਹੈ? ਫਾਹੀ, ਇਹ ਮੋਹ ਦੀ ਫਾਹੀ ਹੈ, ਭਰਮ ਦੀ ਫਾਹੀ ਹੈ, ਉਹਨੂੰ ਕੱਟ ਦਿੱਤਾ। ਉਹ ਸੇਵਕ ਆਪਣੇ ਪ੍ਰਭੂ ਨੂੰ ਪਿਆਰਾ ਲੱਗਣ ਲੱਗ ਗਿਆ ਤੇ ਆਪਣੇ ਪ੍ਰਭੂ ਨੂੰ ਭਾਇਆ। ਜਿਹਨੇ ਇਹ ਕੁਛ ਕਰ ਲਿਆ ਨਾ, ਭਰਮ ਮੋਹ ਦੀ ਜਿਹੜੀ ਫਾਹੀ ਹੈ ਉਹ ਕੱਟ ਦਿੱਤੀ, ਤਾਂ ਫਿਰ ਕੀ ਹੋਇਆ? ਉਹ ਮਨੁੱਖ, ਉਹ ਜੀਵ ਇਸਤਰੀ ਉਸ ਪਰਮਾਤਮਾ ਨੂੰ ਪਿਆਰੀ ਲੱਗਣ ਲੱਗ ਜਾਂਦੀ ਹੈ, ਉਹਨੂੰ ਭਾਉਣ ਲੱਗ ਜਾਂਦੀ ਹੈ, ਭਾਉਣ ਲੱਗ ਜਾਂਦੀ ਹੈ। ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਪਰ ਹੇ ਭਾਈ, ਕਹਿੰਦੇ ਕਿਤੇ ਇਹ ਨਾ ਸਮਝ ਲਿਓ, ਇਹੋ ਇਹੋ ਨਾ ਸਮਝ ਲਿਓ ਕਿ ਇਹੋ ਜਿਹਾ ਆਤਮਿਕ ਆਨੰਦ ਮਾਣਨ ਵਾਸਤੇ ਅਸਾਂ ਜੀਵਾਂ ਕੋਲੇ ਕੋਈ ਹੋਰ ਵੀ ਚਾਰਾ ਹੈ, ਵੀ ਸਾਨੂੰ ਆਤਮਿਕ ਜੀਵਨ ਕਿਤੋਂ ਹੋਰ ਵੀ ਪ੍ਰਾਪਤ ਹੋ ਸਕਦਾ ਨਹੀਂ। ਉਹ ਸਿਰਫ ਤੇ ਸਿਰਫ ਉਸ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੇ ਵਿੱਚੋਂ ਹੀ ਪ੍ਰਾਪਤ ਹੋ ਸਕਦਾ ਆਤਮਿਕ ਜੀਵਨ, ਹੋਰ ਕਿਸੇ ਕੋ ਹੋਰ ਕਿਸੇ ਰਾਹੀਂ ਨਹੀਂ ਹੋ ਸਕਦਾ, ਹੋਰ ਕੋਈ ਚਾਰਾ ਨਹੀਂ। ਹਰੇਕ ਜੁਗਤ ਪਰਮਾਤਮਾ ਦੇ ਆਪਣੇ ਹੱਥ ਵਿੱਚ ਹੈ। ਸਭ ਪ੍ਰਭ ਕੈ ਹਾਥ, ਇਹ ਸਾਰਾ ਕੁਝ ਉਸ ਪਰਮਾਤਮਾ ਦੇ ਹੱਥ ਦੇ ਵਿੱਚ ਹੈ, ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ।
ਸਰਬ ਸੂਖ ਨਾਨਕ ਪਾਏ ਸਗ ਸੰਗ ਸੰਤਨ ਸਾਥ। ਹੇ ਨਾਨਕ, ਹੇ ਨਾਨਕ, ਉਹੀ ਸੇਵਕ ਸਾਰੇ ਸੁੱਖ ਪ੍ਰਾਪਤ ਕਰਦਾ। ਸਰਬ ਸੂਖ, ਸਾਰੇ ਸੁੱਖ ਉਹੀ ਪ੍ਰਾਪਤ ਕਰਦਾ, ਉਹੀ ਮਨੁੱਖ ਉਹੀ ਪ੍ਰਾਪਤ ਕਰਦਾ। ਕਿਹੜਾ? ਜੋ ਸੰਤ ਜਨਾਂ ਦੀ ਸੰਗਤ ਵਿੱਚ ਰਹਿੰਦਾ। ਸੰਗ ਸੰਤਨ ਸਾਥ, ਜੋ ਸੰਤ ਜਨਾਂ ਦੀ ਸੰਗਤ ਦੇ ਵਿੱਚ ਰਹਿੰਦਾ, ਜੋ ਸੰਤ ਜਨਾਂ ਦੇ ਨਾਲ ਰਹਿੰਦਾ, ਸੰਤ ਜਨਾਂ ਦੇ ਨਾਲ ਰਹਿੰਦਾ, ਉਹਨਾਂ ਦੀ ਸੰਗਤ ਦੇ ਵਿੱਚ ਰਹਿੰਦਾ, ਉਹਨੂੰ ਹੀ ਸਾਰੇ ਸੁੱਖ ਜਿਹੜੇ ਹੈ ਉਹ ਪ੍ਰਾਪਤ ਹੁੰਦੇ ਹਨ, ਉਹੀ ਪ੍ਰਾਪਤ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।